ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੀ ਇੱਕ ਹੋਰ ਵੀਡੀਓ 'ਚ। ਹਾਂਜੀ, ਗਰਮੀ ਬਹੁਤ ਆ, ਗਰਮੀ ਨੇ ਕੀਤਾ ਹੋਇਆ ਹੈਰਾਨ ਤੇ ਪਰੇਸ਼ਾਨ। ਲਾਈਟ ਹੋ ਗਈ ਆ ਸ਼ਾਮਾਂ ਦੀ 4 ਵਜੇ ਤੋਂ 12। ਗਰਮੀ ਬਹੁਤ ਜ਼ਿਆਦਾ। ਬਾਕੀ ਆਪਣੀ ਪੀਆਰ 14 ਲੱਗ ਗਈ ਸੀਗੀ ਤੇ 11 21 ਆਪਾਂ 1.5 ਕਿੱਲਾ ਭਰ ਗਿਆ ਵਾਹਣ। ਪੌਦ ਹੋ ਗਈ ਤਿਆਰ, ਹੁਣ ਦੇਖਦੇ ਹਾਂ। ਪੌਦ ਹੋ ਗਈ ਆਪਣੀ ਤਿਆਰ, ਹੁਣ ਲਾਵਾਂਗੇ ਤੇ ਚੱਲਦੇ ਹਾਂ ਹੁਣ। ਸੱਤੀ ਨੂੰ ਕਿਹਾ ਸੀ ਟਰੈਕਟਰ ਲੈ ਕੇ ਪਹੁੰਚ ਗਿਆ ਆਪਣੇ ਖੇਤ 'ਚ, ਭਰ ਗਿਆ ਵਾਹਣ, ਵਾਹੁੰਦੇ ਆ ਚੱਲ ਕੇ, ਮਿਲਦੇ ਆ ਤੁਹਾਨੂੰ ਖੇਤ 'ਚ। ਇਹ ਆਪਣੀ 14 ਲਾਈਟ ਚੱਲ ਰਹੀ ਹੈ ਪਰਲੀ, ਹੋ ਰਿਹਾ ਫੀਡਰ। ਟਰੈਕਟਰ ਆ ਗਿਆ ਆਪਣਾ ਖੇਤ ਦੇ ਵਿੱਚ। ਬਾਕੀ ਉਹ ਸਾਹਮਣੇ ਪੌਦ ਹੋ ਗਈ ਹੈ ਤਿਆਰ। ਗਰਮੀ ਬਹੁਤ ਜ਼ਿਆਦਾ, ਗਰਮੀ ਨੇ ਤਾਂ ਵੱਟ ਕੱਢੇ ਹੋਏ ਆ। ਬਰਸਾਤ ਪੈਂਦੀ ਨਹੀਂ, ਮੌਸਮ ਖਰਾਬ ਲਗਾਤਾਰ, ਆਸੇ ਪਾਸੇ ਪਈ ਜਾਂਦੀ ਹੈ ਬਰਸਾਤ। ਕੱਲਰ ਵਾਲੇ ਥਾਵਾਂ ਤੇ ਮਰ ਗਿਆ ਝੋਨਾ, ਬੂਟੇ ਲਾਏ 2 ਦਿਨ ਹੋ ਗਏ, ਟਾਈਮ ਨਹੀਂ ਲੱਗ ਰਿਹਾ। ਬਾਕੀ ਉਹ ਸਾਹਮਣੇ ਟਰੈਕਟਰ ਪਹੁੰਚ ਗਿਆ ਆਪਣਾ ਖੇਤ ਦੇ ਵਿੱਚ। ਇਹ ਬਣਾਇਆ ਆਪਾਂ ਰਸਤਾ। ਬਾਕੀ ਆ ਭਰ ਗਿਆ ਵਾਹਣ, ਪਰਲੇ ਲਾ ਦੇਣੇ, 1 ਘੰਟਾ ਲਾਈਟ ਰਹੀ ਆ, ਦੋਵੇਂ ਰਲ ਕੇ ਬਣ ਜਾਣਗੇ।
ਪਾਣੀ ਬਹੁਤ ਖਿੱਚਦਾ ਖੇਤ ਆਹ। ਪਾਣੀ ਵਾਲੇ ਤਾਂ ਤਸੱਲੀਆਂ ਕਰਾ ਰੱਖੀਆਂ ਨੇ। ਹਾਂਜੀ, ਚੱਲ ਰਿਹਾ ਆਪਣਾ ਟਰੈਕਟਰ। ਸੱਤਾ ਕਹਿੰਦਾ ਮੈਂ ਵਾਹੁਣਾ, ਮਖਾਂ ਵੀ ਵਾਹ। ਇੱਧਰ ਸੁਹਾਗਾ ਛੱਡ ਕੇ ਪਾਣੀ ਟੁੱਟ ਗਿਆ ਸੀਗਾ ਤੇ ਬੰਨ੍ਹਤਾ। ਬਾਕੀ ਪਾਣੀ ਹੁਣ ਉਹ ਗਾੜਲੇ ਨੂੰ ਛੱਡਤਾ ਸੁੱਕੇ ਨੂੰ, ਉਹ ਕੱਲ੍ਹ ਛੱਡਿਆ ਸੀ, ਸੁੱਕ ਗਿਆ। ਪਤੰਦਰ ਨੇ ਛੋਟੇ ਨੇ ਹਿਸਾਬ ਨਹੀਂ ਲਾਇਆ ਵੀ ਵਾਰੀ ਚੇਂਜ ਹੋਣੀ ਆ, ਪਹਿਲਾਂ ਹੀ ਛੱਡਤਾ। ਬਾਕੀ 35 ਨਾਲ ਕੱਦੂ ਕਰਨ ਦਾ ਨਜ਼ਾਰਾ ਅੱਡ ਹੀ ਆਉਂਦਾ ਜੀ, 735 ਨਾਲ। ਪਤੰਦਰ ਦੂਜਾ ਠੋਕ ਲਿਆ ਜੀ, ਟਕਾਈ ਨਾਲ ਕੱਦੂ ਕਰੋ, ਮਜ਼ੇ ਮਜ਼ੇ। ਗਰਮੀ ਬਹੁਤ ਜ਼ਿਆਦਾ, ਗਰਮੀ, ਗਰਮੀ ਵੱਟ ਕੱਢੇ ਹੋਏ ਨੇ। 8-8 ਦੀ ਹੈਰੋ। ਨਜ਼ਾਰਾ ਆਉਂਦਾ ਜਦ ਫਾਂਟ ਖੜਦੀ। ਬਾਕੀ ਆਪਣੀ ਉਹ ਸਾਹਮਣੇ 15 9 1692। ਬਾਕੀ ਆ ਰਹਿ ਗਿਆ ਇੱਧਰ ਛੇ ਕਨਾਈ ਥਾਂ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਅੱਧਾ ਪਛੱਧਾ ਗਿੱਲਾ ਹੋ ਜੇ, ਸਾਰਾ ਨਹੀਂ ਹੋਣਾ, ਕਿਉਂ ਪਿੱਛੇ ਝੋਨੇ 'ਚ ਪਾਣੀ ਪਾਉਣਾ ਪੈਂਦਾ। ਸੁਹਾਗਾ ਵੱਟ ਦੇ ਉੱਤੇ ਲਾ ਤਾ ਪਤੰਦਰ ਨੇ। ਦੇਖਦੇ ਆ ਕਹੀ ਨਾਲ ਹਿਲਾ ਕੇ।
ਹਾਲਾਤ। ਹਾਂਜੀ, ਖਾਲ ਦੀ ਹੋ ਰਹੀ ਹੈ ਪੋਚਾ ਪਚਾਈ ਤੇ ਖਾਲ ਨੂੰ ਕਰ ਰਹੇ ਹਾਂ ਥੋੜ੍ਹਾ ਜਿਹਾ ਅੰਦਰੋਂ ਭਿੱਡਾ। ਖਾਲ ਹੋ ਗਿਆ ਖੁੱਲ੍ਹਾ ਥੋੜ੍ਹਾ ਜਿਹਾ, ਇਹਦਾ ਖੁੱਲ੍ਹਾਪਨ ਹਟਾ ਰਹੇ ਹਾਂ। ਬਾਕੀ ਉਹ ਕੁੰਜਾ ਰਹਿ ਗਿਆ ਇੱਕ ਥੋੜ੍ਹਾ ਜਿਹਾ, ਦੇਖੋ। ਇੱਧਰ ਮਿਲੋ ਆਪਣੇ ਸੱਤਾ ਸਿੰਘ ਨੂੰ। ਕੀ ਹਾਲ ਹੈ ਜੀ ਸੱਤਾ ਸਿੰਘ?
ਓਕੇ, ਵਧੀਆ ਜੀ, ਵਧੀਆ।
ਚੱਲ ਰਹੀ ਹੈ ਡਿਸਕੋ ਡਾਂਸ ਵਾਲੀ ਫੀਲਿੰਗ ਜ਼ਿਮੀਂਦਾਰਾਂ ਦੀ। ਬਾਕੀ ਆ ਬੰਦਾ ਜਿੰਨਾ ਥੱਲੇ ਨੂੰ ਆ ਨਾ, ਓਨੇ ਹੀ ਗੁਣ ਜ਼ਿਆਦੇ ਆ ਇਹਦੇ। ਪਰੇ ਨੂੰ ਕਰਕੇ ਨਾ, ਓਨੇ ਹੀ ਗੁਣ ਜ਼ਿਆਦੇ ਆ ਇਹਦੇ 'ਚ। ਫੋਰਮੈਨ ਹੈ ਜੀ ਕੰਬਾਈਨਾਂ ਦਾ। ਕਿਸੇ ਵੀਰ ਨੂੰ ਕੰਬਾਈਨ ਤੇ ਫੋਰਮੈਨ ਦੀ ਲੋੜ ਹੋਵੇ, ਕਮੈਂਟ ਕਰ ਦਿਓ, ਕਮੈਂਟ। ਸੱਤੇ, ਕਦੋਂ ਦਾ ਜਾਣ ਲੱਗਾ ਸੀ ਮਸ਼ੀਨਾਂ ਤੇ ਬਾਈ?
2006 ਦਾ।
2006 ਤੋਂ।
ਹਾਂਜੀ।
ਅੱਜ ਕਿੰਨੇ ਸਾਲ ਹੋ ਗਏ? 20 ਸਾਲ? 20 ਸਾਲ। ਕੋਈ ਮਸ਼ੀਨ ਫਸ ਜੇ ਇਹਨੂੰ ਕੋਈ ਨਹੀਂ ਛੱਡਦਾ, ਛੋਟੀ ਤੋਂ ਲੈ ਕੇ ਵੱਡੀ ਤੱਕ। ਛੋਟਾ ਜਿਹਾ ਜਾਣ ਲੱਗਾ ਮਸ਼ੀਨਾਂ ਤੇ, ਅੱਜ ਫੋਰਮੈਨ ਆ ਕੰਬਾਈਨਾਂ ਦਾ ਤੇ ਇੱਧਰ ਵੱਟਾਂ ਦਾ ਵੀ ਬਣਾਤਾ ਆਪਾਂ। ਇਹ ਤੁਹਾਨੂੰ ਦੱਸ ਦਈਏ, ਇਹ ਲੱਖੇ ਦਾ ਭਰਾ। ਨਾ, ਗਾਰਾ ਵਧੀਆ ਬਣਿਆ ਪਿਆ।
ਆ ਤਾਜ਼ਾ ਹੁਣ ਵਾਹਿਆ ਨਾ ਆਪਾਂ।
ਆਪਣੇ ਲੱਖੇ ਦਾ ਭਰਾ ਹੈ, ਭਰਾ। ਕੀ ਹੈਗਾ? ਭਰਾ, ਭਰਾ, ਸਗਾ ਭਰਾ। ਲੱਖੇ ਤੋਂ ਪਹਿਲਾਂ ਇਹ ਜਾਣ ਲੱਗਾ ਸੀ ਮਸ਼ੀਨਾਂ ਤੇ। ਲੱਖੇ ਤੋਂ ਪਹਿਲਾਂ ਜਾਣ ਲੱਗਾ ਸੀ ਨਾ? ਪੂਰੀ ਚਲਾਉਣ ਲੱਗਾ ਜਦੋਂ ਲੱਖਾ ਤੇ ਬਾਅਦ ਚ ਜਾਣ ਲੱਗਾ ਨਾ। ਗੱਲ ਕਰ ਪਹਿਲਾਂ ਇੱਧਰ ਮੇਰੇ ਨਾਲ।
ਮੈਂ ਡਰਾਈਵਰੀ ਕਰਦਾ ਹੁੰਦਾ ਸੀ।
ਹਾਂ, ਜਦੋਂ ਲੱਖਾ ਜਾਣ ਲੱਗਾ ਸੀ ਹੈਲਪਰੀ ਚ, ਲਾਲ ਨਾਲ ਗਿਆ ਲੱਖਾ ਮੇਰੇ ਹਿਸਾਬ ਨਾਲ ਕਿ ਨਹੀਂ?
ਨਹੀਂ, ਕਰਦਾ ਸੀ।
ਹੈਂ?
ਮੈਂ ਹੀ ਭੇਜਿਆ ਸੀ ਇਹਨੂੰ।
ਹਾਂ, ਲਾਲ ਨਾਲ, ਮਾਮੇ ਨਾਲ ਆਪਣੇ ਨਾਲ ਪਹਿਲੇ ਸੀਜ਼ਨ ਲਾਇਆ ਲੱਖੇ ਨੇ। ਮੇਰੇ ਨਾਲ ਸੈਕਿੰਡ ਹੀ ਆਇਆ ਸੀ ਨਾ?
ਸੈਕਿੰਡ।
ਮੇਰੇ ਨਾਲ ਸੈਕਿੰਡ ਹੀ ਆਇਆ ਸੀ। ਤੇ ਅੱਜ ਵੇਖੋ ਜੀ, ਫੋਰਮੈਨ ਬਣਿਆ ਫਿਰਦਾ ਹੈ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਦਿਨ ਦੁਗਣੀ ਰਾਤ ਚੌਗਣੀ ਤਰੱਕੀਆਂ ਕਰਨ। ਹੈਂ? ਆ ਭਰੂਗਾ ਕਿ ਨਹੀਂ? ਲਾਈਟ ਵੀ 10 ਮਿੰਟ ਰਹਿ ਗਈ ਆ।
ਪਰ ਠੀਕ ਤਾਂ ਸਹੀ ਹੈ।
ਗਰਮੀ ਬਹੁਤ ਜ਼ਿਆਦਾ। ਤੇਰਾ ਕੀ ਕਹਿਣਾ ਵਾ ਵੀ ਗਰਮੀ ਬਾਰੇ?
ਨਾ ਮੇਰਾ?
ਹਾਂ।
ਕੀ ਖੜਾ ਫੱਟੇ, ਹੋਰ ਕੀ ਕਹਿਣਾ।
ਕੋਈ ਵਿਚਾਰ ਦੇ ਗਰਮੀ ਬਾਰੇ।
ਗਰਮੀ ਮੀਂਹ ਨਹੀਂ ਪੈ ਰਿਹਾ।
ਵੀ ਇੰਨੀ ਗਰਮੀ ਕਿਉਂ ਕਰੀ ਖਲੋਤਾ?
ਕਹਿੰਦੇ ਸੰਗਰੂਰ ਪਾਣੀ ਆ ਗਿਆ।
ਸੰਗਰੂਰ? ਜਿੱਦਣ ਆਇਆ ਆਪਣੇ ਵੀ ਇੱਥੇ ਆਉਣਾ, ਇਹ ਹਿਸਾਬ ਲਾ ਲੈ।
ਸੰਗਰੂਰ ਵਾਲੇ ਕਹਿੰਦੇ ਨੇ ਬੱਦਲ ਪਾਟ ਗਿਆ ਜੀ।
ਓਹੋ। ਚਲੋ ਜੀ, ਮਿਲਦੇ ਆ ਖਾਲੀ ਬਣਾ ਕੇ। ਲਓ ਜੀ, ਆਪਾਂ ਲੱਗੇ ਆ ਟਰੈਕਟਰ ਚਲਾਉਣ, ਕੱਦੂ ਲੱਗੇ ਆ ਕਰਨ। ਚਾਹ ਆ ਗਈ, ਸੱਤਾ ਕਹਿੰਦਾ ਮੈਂ ਚਾਹ ਪੀ ਲਵਾਂ। ਵੀਡੀਓ ਦੇ ਚੱਕਰ ਦੇ ਵਿੱਚ ਟਰੈਕਟਰ ਨਹੀਂ ਮੁੜਿਆ, ਚੱਲਣ ਦੇ ਹੁਣ ਉਸੇ ਪਾੜ ਦੇ ਵਿੱਚ। ਮੁੜਿਆ ਨਹੀਂ। ਝੋਟਾ, ਝੋਟਾ। ਪਰਵਾਹ ਨਹੀਂ ਕਰਦਾ ਝੋਟਾ। ਬ੍ਰੇਕ ਖਤਮ ਹੋ ਗਈ, ਬ੍ਰੇਕ। ਸੁੱਕੀਆਂ ਬ੍ਰੇਕਾਂ ਤੇ ਇਹੀ ਰੌਲਾ ਵਾ, ਖਤਮ ਹੋ ਜਾਂਦੀਆਂ ਛੇਤੀ, ਲੱਗਦੀਆਂ ਨੇ ਇੱਧਰ। ਬਾਕੀ ਜਿੰਨੇ ਛੋਟੇ ਟਰੈਕਟਰ ਆ, ਨਜ਼ਾਰਾ ਚਲਾਉਣ ਦਾ। ਜੰਮ ਕੇ ਚੱਲਦੇ, ਜੰਮ ਕੇ। ਹੁਣ ਅੜ ਅੜ ਦੀ ਯਾਰੋ, ਪਰਵਾਹ ਨਹੀਂ ਹੈਗੀ ਝੋਟੇ ਨੂੰ। ਕੋਈ RPM ਨਹੀਂ ਤੋੜਦਾ, ਦੇਖ ਲਓ, ਸਲਿੱਪ ਮਾਰਦੇ ਪੂਰੇ। ਚਾਰ ਗੇਅਰਾਂ ਦੇ ਵਿੱਚ, ਚਾਰ ਗੇਅਰਾਂ ਦੇ ਵਿੱਚ। ਓਏ। ਚਲੋ ਮਿਲਦੇ ਆ।